ਲਗਭਗ ਹਰ ਚੈਨਲ ਨੇ ਇਸ ਕੇਸ ਨੂੰ ਕਵਰ ਕੀਤਾ। ਅੱਜ ਹਫ਼ਤਾ ਹੋ ਗਿਆ ਇਹਨਾਂ ਤਸਵੀਰਾਂ ਨੂੰ ਤੈਰਦਿਆਂ ਵੇਖਦਿਆਂ। ਕੁਝ ਸਵਾਲ ਤੰਗ ਕਰ ਰਹੇ ਨੇ। ਇਸ ਬੇਹੱਦ ਸੋਹਣੇ ਸੁਨੱਖੇ ਫੋਟੋਜ਼ 'ਚ ਬਹੁਤ ਹੀ ਖੁਸ਼ ਦਿਖਣ ਵਾਲੇ ਪਰਿਵਾਰ ਦੇ ਪਿੱਛੇ ਅਜਿਹੀ ਕਿਹੜੀ ਕਾਲੀ ਕਹਾਣੀ ਸੀ ਜੋ ਬਾਹਰ ਆਉਣ ਦਾ ਨਾਂ ਹੀ ਨਹੀਂ ਲੈ ਰਹੀ? ਭਾਵੇਂ ਕੇਸ ਤੁਸੀਂ ਅਜੇ ਤੱਕ ਵੇਖ ਸੁਣ ਚੁੱਕੇ ਹੋਵੋਗੇ, ਪਰ ਅੱਜ ਕੁਝ ਸਵਾਲਾਂ ਦੀ ਗੱਲ ਕਰਨੀ ਹੈ ਜਿਨ੍ਹਾਂ ਦੇ ਜਵਾਬ ਸ਼ਿੱਦਤ ਨਾਲ ਪੁਲਿਸ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਕਿਹੜੀਆਂ ਪੋਸੀਬਲ ਥਿਉਰੀਜ਼ ਨੇ ਜੋ ਅਮਨਦੀਪ ਸਿੰਘ ਉਰਫ ਮਾਹੀ ਸੋਢੀ ਦੇ ਪਰਿਵਾਰ ਦੇ ਖਤਮ ਹੋਣ ਪਿੱਛੇ ਹੋ ਸਕਦੀਆਂ ਨੇ, ਇਸ ਤੇ ਗੱਲ ਕਰਨੀ ਹੈ। ਮੈਂ ਕੋਈ ਇਨਵੈਸਟੀਗੇਟਰ ਨਹੀਂ, ਕਾਨੂੰਨ ਨਹੀਂ, ਪੁਲਿਸ ਨਹੀਂ, ਪਰ ਇੱਕ ਪੱਤਰਕਾਰ ਹੋਣ ਦੇ ਨਾਤੇ ਮੈਂ ਬਸ ਦਿਮਾਗ ਖੁੱਲ੍ਹਾ ਰੱਖ ਰਹੀ ਹਾਂ, ਕਿਉਂਕਿ ਦਿਲ ਬੇਚੈਨ ਹੈ ਕਿ ਅਖੀਰ ਕਿਉਂ ਕਿਉਂ ਹੋਇਆ ਇਦਾਂ। ਸਾਜ਼ਿਸ਼ਨ ਕਤਲ ਹੈ ਜਾਂ ਫਿਰ ਖੁਦ ਹੀ ਇਹ ਕਾਰਾ ਕੀਤਾ ਹੈ? ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਜਿਵੇਂ ਮੈਂ ਪਹਿਲਾਂ ਕਿਹਾ ਕਿ ਇਸ ਮਾਮਲੇ ਬਾਰੇ ਕਾਫੀ ਜੀ ਜਾਣਦੇ ਨੇ, ਪਰ ਜੋ ਨਹੀਂ ਵੀ ਜਾਣਦੇ, ਪਹਿਲਾਂ ਮਾਮਲਾ ਦੁਹਰਾ ਦਿੰਨੀ ਆ ਕੁਇਕਲੀ, ਛੇਤੀ ਛੇਤੀ, ਫਿਰ ਥਿਉਰੀਜ਼ ਤੇ ਆਵਾਂਗੇ। ਸੋਢੀ ਟੱਬਰ Ferozpur ਦੇ ਡੇਰਾ ਬਾਬਾ ਰਾਮ ਲਾਲ ਦੇ ਕੋਲ ਹਰਮਨ ਨਗਰ ਵਿੱਚ ਰਹਿੰਦਾ ਸੀ। ਘਰ ਦਾ ਮੁਖੀਆ ਮਾਹੀ ਸੋਢੀ ਸਲੂਨ ਤੇ ਫਾਈਨਾਂਸ ਦਾ ਬਿਜ਼ਨਸ ਕਰਦਾ ਸੀ। ਰੋਜ਼ ਦੀ ਤਰ੍ਹਾਂ ਸਵੇਰੇ ਕੰਮ ਕਰਨ ਵਾਲੀ ਕੰਮ ਵਾਲੀ ਘਰ ਪਹੁੰਚੀ। ਉਸਨੇ ਕਾਫੀ ਦੇਰ ਤੱਕ ਦਰਵਾਜ਼ਾ ਖੜਕਾਇਆ, ਪਰ ਅੰਦਰੋਂ ਕੋਈ ਹਲਚਲ ਨਹੀਂ ਹੋਈ। ਇਸ ਦੇ ਬਾਅਦ ਉੱਪਰ ਰਹਿਣ ਵਾਲੇ ਕਿਰਾਏਦਾਰਾਂ ਨੇ ਅਮਨ ਉਰਫ ਮਾਹੀ ਦੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਜਦੋਂ ਦਰਵਾਜ਼ਾ ਖੋਲ੍ਹ ਕੇ ਲੋਕ ਅੰਦਰ ਗਏ ਤਾਂ ਸੰਨ ਰਹਿ ਗਏ। ਅੰਦਰ ਪਤੀ ਪਤਨੀ ਅਤੇ ਦੋਵੇਂ ਧੀਆਂ ਦੀਆਂ ਲਾਸ਼ਾਂ ਪਈਆਂ ਸਨ। ਇਹ ਮੰਜ਼ਰ ਦੇਖ ਗੁਆਂਢੀਆਂ ਦੇ ਵੀ ਹੋਸ਼ ਫਾਕਤਾ ਹੋ ਗਏ। ਮਰਨ ਵਾਲੇ ਦੀ ਪਛਾਣ ਅਮਨਦੀਪ ਸਿੰਘ ਸੋਢੀ ਅਤੇ ਉਸ ਦੀ ਪਤਨੀ ਜਸਵੀਰ ਕੌਰ ਦੇ ਰੂਪ ਵਿੱਚ ਹੋਈ। ਉਹਨਾਂ ਦੇ ਦੋ ਧੀਆਂ ਮਨਵੀਰ ਕੌਰ ਤੇ ਪਰਨੀਤ ਕੌਰ ਵੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੀਆਂ। ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਰਿਹਾ। ਕਿਸੇ ਨੂੰ ਯਕੀਨ ਹੀ ਨਹੀਂ ਹੋ ਰਿਹਾ ਅਜੇ ਵੀ ਕਿ ਅਜਿਹਾ ਕੁਝ ਹੋ ਸਕਦਾ ਹੈ। ਪੁਲਿਸ ਨੇ ਉਸੇ ਵਕਤ ਬਾਡੀਜ਼ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ। ਇੱਕ ਹਫ਼ਤਾ ਹੋ ਚੁੱਕਿਆ ਹੈ ਸਭ ਨੂੰ, ਪਰ ਕਾਲੋਨੀ ਵਿੱਚ ਅਜੇ ਵੀ ਮਾਤਮ ਦਾ ਮਾਹੌਲ ਛਾਇਆ ਹੋਇਆ ਹੈ। ਮੀਡੀਆ ਰਿਪੋਰਟਸ ਮੁਤਾਬਕ ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਸੀ ਕਿ ਮਾਹੀ ਸੋਢੀ ਨੇ ਪਤਨੀ ਜਸਵੀਰ ਕੌਰ ਨਾਲ ਲਵ ਮੈਰਿਜ ਕੀਤੀ ਸੀ। ਇਸ ਦੇ ਬਾਅਦ ਉਹਨਾਂ ਦੇ ਘਰ ਦੋ ਧੀਆਂ ਹੋਈਆਂ। ਸੀਸੀਟੀਵੀ ਫੁਟੇਜ ਦੀ ਜਾਂਚ ਵਿੱਚ ਇਹ ਵੀ ਪਤਾ ਲੱਗਿਆ, ਦੱਸਿਆ ਜਾ ਰਿਹਾ ਹੈ ਕਿ ਉਸਨੇ ਪਹਿਲਾਂ ਅਮਨ ਨੇ ਪਹਿਲਾਂ ਪਤਨੀ ਨੂੰ ਗੋਲੀ ਮਾਰੀ, ਫਿਰ ਉਹ ਬਾਹਰ ਆਇਆ। ਇਸ ਦੇ ਬਾਅਦ ਫਿਰ ਅੰਦਰ ਪਰਤਿਆ ਤੇ ਦੋਵੇਂ ਧੀਆਂ ਮਨਵੀਰ ਕੌਰ ਤੇ ਪਰਨੀਤ ਕੌਰ ਨੂੰ ਗੋਲੀ ਮਾਰ ਕੇ ਖੁਦ ਨੂੰ ਵੀ ਖਤਮ ਕਰ ਲਿਆ। ਪੁਲਿਸ ਜਾਂਚ ਵਿੱਚ ਪਤਾ ਲੱਗਿਆ ਕਿ ਛੇ ਮਹੀਨੇ ਪਹਿਲਾਂ ਉਹ ਇਸ ਨਵੀਂ ਕੋਠੀ ਵਿੱਚ ਸ਼ਿਫਟ ਹੋਇਆ ਸੀ। ਤਿੰਨ ਦਿਨ ਬਾਅਦ ਹੀ ਉਹ ਆਪਣੇ ਨਵੇਂ ਸੈਲੂਨ ਦੀ ਓਪਨਿੰਗ ਕਰਨ ਵਾਲਾ ਸੀ, ਜਿਸ ਦੇ ਲਈ ਸੋਸ਼ਲ ਮੀਡੀਆ ਤੇ ਉਹ ਖਾਸੀ ਪ੍ਰਮੋਸ਼ਨ ਵੀ ਕਰ ਰਿਹਾ ਸੀ। ਉਹ ਦੋਸਤਾਂ ਨੂੰ ਵੀ ਇਨਵੀਟੇਸ਼ਨ ਭੇਜ ਰਿਹਾ ਸੀ। ਹਾਲਾਂਕਿ ਉਸ ਦੇ ਕਰੀਬੀਆਂ ਨੂੰ ਅਜੇ ਤੱਕ ਇਸ ਪੂਰੀ ਘਟਨਾ ਤੇ ਯਕੀਨ ਨਹੀਂ ਹੋ ਰਿਹਾ। ਉਹਨਾਂ ਨੂੰ ਇਹੀ ਲੱਗ ਰਿਹਾ ਹੈ ਕਿ ਕਿਸੇ ਨੇ ਇਹਨਾਂ ਨੂੰ ਖਤਮ ਕੀਤਾ ਹੈ ਜਾਂ ਫਿਰ ਇਸ ਵਿੱਚ ਕਿਸੇ ਹੋਰ ਦਾ ਕੋਈ ਨਾ ਕੋਈ ਰੋਲ ਜ਼ਰੂਰ ਹੈ। ਪੁਲਿਸ ਵੀ ਕਈ ਐਂਗਲਸ ਨਾਲ ਇਸ ਦੀ ਜਾਂਚ ਵਿੱਚ ਜੁਟੀ ਹੋਈ ਹੈ।
ਚਾਰਾਂ ਦਾ ਆ ਪਿਛਲੇ ਹਫ਼ਤੇ ਸ਼ੁੱਕਰਵਾਰ ਨੂੰ Ferozpur ਵਿੱਚ ਅੰਤਮ ਸੰਸਕਾਰ ਕੀਤਾ ਗਿਆ। ਅਮਨਦੀਪ ਸਿੰਘ ਦੇ ਨਾਲ ਉਸ ਦੀ ਵੱਡੀ ਧੀ, ਜਦਕਿ ਮਾਂ ਦੇ ਨਾਲ ਛੋਟੀ ਧੀ ਦਾ ਸੰਸਕਾਰ ਕੀਤਾ ਗਿਆ ਤੇ ਚਿਤਾਵਾਂ ਤੇ ਸਿਮਟ ਇਹ ਪੂਰਾ ਪਰਿਵਾਰ ਸਦਾ ਲਈ ਜਹਾਨੋਂ ਚਲਾ ਗਿਆ। ਅਮਨਦੀਪ ਸਿੰਘ ਉਰਫ ਮਾਹੀ Sodhi ਦਸ ਸਾਲ ਪਹਿਲਾਂ ਮੋਗਾ ਵਿੱਚ ਸੈਲੂਨ ਚਲਾਉਂਦਾ ਸੀ। ਉੱਥੇ ਹਿੱਸੇਦਾਰਾਂ ਨਾਲ ਝਗੜਾ ਹੋ ਗਿਆ। ਇਸ ਦੇ ਬਾਅਦ ਉਹ Ferozpur ਆ ਗਿਆ। ਇੱਥੇ ਆ ਕੇ ਉਸਨੇ ਮਾਹੀ Salon ਦੇ ਨਾਂ ਨਾਲ ਕੰਮ ਸ਼ੁਰੂ ਕੀਤਾ ਸੀ। ਦੱਸਿਆ ਜਾਂਦਾ ਹੈ ਕਿ ਉਹ ਕਾਫੀ ਮਿਲਨਸਾਰ ਸੀ। ਇਸੇ ਕਰਕੇ ਥੋੜੇ ਵਕਤ ਵਿੱਚ ਹੀ ਉਸਦੇ ਕਸਟਮਰਸ ਦੀ ਗਿਣਤੀ ਵੀ ਵੱਧ ਗਈ। ਉਸਦੇ ਸੈਲੂਨ ਦਾ ਨਾਮ ਮਸ਼ਹੂਰ ਹੋ ਗਿਆ। ਕਈ ਵੀਆਈਪੀ ਵੀ ਉਸਦੇ ਸੈਲੂਨ ਵਿੱਚ ਆਉਣ ਲੱਗੇ। ਹੁਣ ਉਸਨੇ ਇੱਕ ਹੋਰ ਸੈਲੂਨ ਖੋਲ੍ਹਿਆ ਸੀ, ਜਿਸ ਦਾ ਉਦਘਾਟਨ ਗਿਆਰਾਂ ਜਨਵਰੀ ਨੂੰ ਕਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਵਾਰਦਾਤ ਹੋ ਗਈ। ਵਾਰਦਾਤ ਦੇ ਬਾਅਦ ਪੁਲਿਸ ਉਸਦੇ ਘਰ ਹਰਮਨ ਨਗਰ ਪਹੁੰਚੀ ਤਾਂ ਚਾਰਾਂ ਦੀਆਂ ਲਾਸ਼ਾਂ ਬੈੱਡਰੂਮ ਵਿੱਚ ਪਈਆਂ ਸਨ। ਬੈੱਡਰੂਮ ਵਿੱਚ ਤਾਂ ਕੋਈ ਕੈਮਰਾ ਨਹੀਂ ਸੀ, ਪਰ ਡਰਾਇੰਗ ਰੂਮ ਵਿੱਚ ਉਸਨੇ ਸੀਸੀਟੀਵੀ ਕੈਮਰਾ ਲਗਾ ਰੱਖਿਆ ਸੀ। ਮਾਹੀ ਰਾਤ ਕਰੀਬ ਦੋ ਵਜੇ ਉੱਠਿਆ ਤੇ ਲੌਬੀ ਵਿੱਚ ਆਇਆ। ਇਸ ਦੇ ਬਾਅਦ ਚਾਰ ਵਜੇ ਫਿਰ ਕਮਰੇ ਤੋਂ ਬਾਹਰ ਨਿਕਲਿਆ। ਸਵੇਰੇ ਸਾਢੇ ਪੰਜ ਵਜੇ ਉਹ ਤੀਜੀ ਵਾਰ ਉੱਠਿਆ, ਦੂਜੇ ਕਮਰੇ ਤੋਂ ਪਿਸਟਲ ਚੱਕੀ ਤੇ ਬੈੱਡਰੂਮ ਵਿੱਚ ਗਿਆ, ਉੱਥੇ ਫਾਇਰ ਕੀਤਾ। ਪੁਲਿਸ ਮੰਨ ਰਹੀ ਹੈ ਕਿ ਇਹ ਪਹਿਲੀ ਗੋਲੀ ਉਸਨੇ ਆਪਣੀ ਪਤਨੀ ਜਸਵੀਰ ਕੌਰ ਨੂੰ ਮਾਰੀ। ਮਾਹੀ ਇਸ ਦੇ ਬਾਅਦ ਫਿਰ ਬਾਹਰ ਆਇਆ ਤੇ ਥੋੜੀ ਦੇਰ ਵਿੱਚ ਹੀ ਉਹ ਫਿਰ ਦੁਬਾਰਾ ਕਮਰੇ ਵਿੱਚ ਗਿਆ। ਇਸ ਦੇ ਬਾਅਦ ਬਾਹਰ ਨਹੀਂ ਆਇਆ। ਇਸ ਤੋਂ ਮੰਨਿਆ ਜਾ ਰਿਹਾ ਹੈ ਕਿ ਉਸਨੇ ਦੂਜੀ ਵਾਰ ਵਿੱਚ ਪਹਿਲਾਂ ਦੋਵੇਂ ਧੀਆਂ ਦੇ ਸਿਰ ਤੇ ਗੋਲੀਆਂ ਮਾਰੀਆਂ, ਇਸ ਦੇ ਬਾਅਦ ਖੁਦ ਨੂੰ ਸ਼ੂਟ ਕਰ ਲਿਆ, ਜਿਸ ਨਾਲ ਚਾਰਾਂ ਦੀ ਉੱਥੇ ਹੀ ਮੌਤ ਹੋ ਗਈ। ਪੁਲਿਸ ਨੂੰ ਕਮਰੇ ਤੋਂ ਕੋਈ ਲਿਖਤ ਨੋਟ ਨਹੀਂ ਮਿਲਿਆ। ਇਸ ਕੇਸ ਨੂੰ ਲੈ ਕੇ ਕਈ ਸਵਾਲ ਵੀ ਖੜੇ ਹੋ ਰਹੇ ਨੇ, ਜਿਸ ਵਿੱਚ ਸਭ ਤੋਂ ਅਹਿਮ ਇਹ ਹੈ ਕਿ ਇੱਕ ਦੇ ਬਾਅਦ ਇੱਕ ਚਾਰ ਲੋਕਾਂ ਨੂੰ ਗੋਲੀਆਂ ਲੱਗੀਆਂ, ਪਰ ਆਸ-ਪਾਸ ਕਿਸੇ ਨੇ ਆਵਾਜ਼ ਕਿਉਂ ਨਹੀਂ ਸੁਣੀ? ਕੋਈ ਤਾਂ ਆਵਾਜ਼ ਆਉਂਦੀ, ਪਰ ਨਹੀਂ। ਇਹ ਵੀ ਚਰਚਾ ਹੈ ਕਿ ਪੁਲਿਸ ਨੂੰ ਮੌਕੇ ਤੋਂ ਸੱਤ ਖੋਲ ਯਾਨੀ ਸ਼ੈਲ ਮਿਲੇ ਨੇ, ਜਦ ਕਿ ਚਾਰਾਂ ਦੀ ਮੌਤ ਇੱਕ ਇੱਕ ਗੋਲੀ ਨਾਲ ਹੋਈ ਹੈ। ਇਹ ਵੀ ਸਵਾਲ ਹੈ ਕਿ ਜੇ ਅਮਨਦੀਪ ਨੇ ਪਹਿਲਾਂ ਪਤਨੀ ਦੀ ਹੱਤਿਆ ਕੀਤੀ ਤਾਂ ਉਸਨੇ ਬਚਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਮਾਂ ਦੀ ਹੱਤਿਆ ਦੇ ਬਾਅਦ ਕੁੜੀਆਂ ਰੋਈਆਂ ਕਿਉਂ ਨਹੀਂ? ਉਹਨਾਂ ਦੀ ਨੀਂਦ ਕਿਉਂ ਨਹੀਂ ਟੁੱਟੀ? ਇਸ ਤੋਂ ਸਵਾਲ ਉੱਠ ਰਿਹਾ ਹੈ ਕਿ ਕਿਤੇ ਉਹਨਾਂ ਨੂੰ ਪਹਿਲਾਂ ਜ਼ਹਿਰ ਜਾਂ ਕੋਈ ਬੇਹੋਸ਼ੀ ਦੀ ਦਵਾਈ ਤਾਂ ਨਹੀਂ ਦਿੱਤੀ ਸੀ? ਕੋਈ ਸੈਡੇਟਿਵ ਦਿੱਤਾ ਹੋਵੇ ਜਿਸ ਤੋਂ ਬਾਅਦ ਉਹਨਾਂ ਨੂੰ ਕੋਈ ਸੁੱਧ ਹੀ ਨਾ ਹੋਵੇ ਤੇ ਗੋਲੀਆਂ ਲੱਗਣ ਤੇ ਉਹਨਾਂ ਦੀ ਕੋਈ ਚੀਕ ਤੱਕ ਨਾ ਨਿਕਲੀ ਹੋਵੇ। ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤਮਾਮ ਸਵਾਲਾਂ ਦੇ ਜਵਾਬ ਹੁਣ ਪੋਸਟਮਾਰਟਮ ਤੇ ਫੋਰੈਂਸਿਕ ਰਿਪੋਰਟ ਦੇ ਨਾਲ ਹੀ ਸਾਹਮਣੇ ਆਉਣਗੇ। ਇਸ ਮਾਮਲੇ ਵਿੱਚ Ferozpur ਪੁਲਿਸ ਨੇ ਪਰਿਵਾਰ ਵਾਲਿਆਂ ਦੇ ਬਿਆਨ ਦਰਜ ਕਰਕੇ ਸੀਆਰਪੀਸੀ ਦੀ ਧਾਰਾ ਇੱਕ ਸੌ ਚੁਹੱਤਰ ਦੇ ਤਹਿਤ ਕਾਰਵਾਈ ਤੇ ਜਾਂਚ ਸ਼ੁਰੂ ਕਰ ਦਿੱਤੀ ਸੀ। ਕਾਨੂੰਨੀ ਪਰਿਭਾਸ਼ਾ ਦੇ ਮੁਤਾਬਕ ਸੀਆਰਪੀਸੀ ਦੀ ਧਾਰਾ ਇੱਕ ਸੌ ਚੁਹੱਤਰ ਪੁਲਿਸ ਨੂੰ ਸ਼ੱਕੀ ਜਾਂ ਗੈਰ ਕੁਦਰਤੀ ਮੌਤਾਂ ਦੀ ਸੂਚਨਾ ਮਿਲਣ ਤੇ ਜਾਂਚ ਕਰਨ ਅਤੇ ਰਿਪੋਰਟ ਤਿਆਰ ਕਰਨ ਦਾ ਹੱਕ ਦਿੰਦੀ ਹੈ, ਜਿਸ ਵਿੱਚ ਪੁਲਿਸ ਕੋਲ ਹੀ ਮੈਜਿਸਟ੍ਰੇਟ ਨੂੰ ਇਨਫੋਰਮ ਕਰਦੀ ਹੈ ਅਤੇ ਮ੍ਰਿਤਕ ਦੇਹ ਜਾਂ ਦੇਹਾਂ ਦੀ ਜਾਂਚ ਦੋ ਗਵਾਹਾਂ ਦੀ ਮੌਜੂਦਗੀ ਵਿੱਚ ਕਰਦੀ ਹੈ ਤਾਂ ਕਿ ਮੌਤ ਦੇ ਕਾਰਨ ਅਤੇ ਸੱਟਾਂ ਦਾ ਪਤਾ ਲਗਾਇਆ ਜਾ ਸਕੇ ਅਤੇ ਇਸ ਰਿਪੋਰਟ ਨੂੰ ਮੈਜਿਸਟ੍ਰੇਟ ਨੂੰ ਭੇਜਿਆ ਜਾਂਦਾ ਹੈ। ਹੁਣ ਉਹ ਤਿੰਨ ਐਂਗਲਸ ਜਿਹੜੇ ਪੁਲਿਸ ਵਾਸਤੇ ਬੇਹੱਦ ਇੰਪੋਰਟੈਂਟ ਹੋ ਸਕਦੇ ਨੇ।
ਪਤਾ ਨਹੀਂ ਇਹਨਾਂ ਚੋਂ ਕਿਹੜੀ ਡਾਇਰੈਕਸ਼ਨ ਸਹੀ ਹੈ, ਪਰ ਚੱਲਣਾ ਤਾਂ ਇਸੇ ਰਸਤੇ ਤੇ ਹੀ ਪੈਣਾ, ਫਿਲਹਾਲ ਬਣਦਾ ਹੀ ਇਹੀ ਹੈ। ਦੈਨਿਕ ਭਾਸਕਰ ਦੇ ਪੁਲਿਸ ਸੋਰਸ ਦੇ ਮੁਤਾਬਕ ਮਾਹੀ Sodhi ਨੇ ਪਿਛਲੇ ਕੁਝ ਹੀ ਵਕਤ ਵਿੱਚ ਆਪਣੇ ਕੰਮ ਨੂੰ ਖਾਸਾ ਐਕਸਪੈਂਡ ਕੀਤਾ ਸੀ। ਇੱਕ ਸੈਲੂਨ ਚੱਲਣ ਦੇ ਬਾਅਦ ਉਹ ਦੂਜਾ ਖੋਲ੍ਹ ਰਿਹਾ ਸੀ। ਕਹਿੰਦੇ ਉਹ ਕੰਮ ਨੂੰ ਲੈ ਕੇ ਕਾਫੀ ਮਾਨਸਿਕ ਤਣਾਅ ਵਿੱਚ ਸੀ। ਮਾਮੂਲੀ ਝਗੜੇ ਦੇ ਬਾਅਦ ਸ਼ਾਇਦ ਉਹ ਅਗਰੈਸਿਵ ਹੋਇਆ ਅਤੇ ਵਾਰਦਾਤ ਕਰ ਬੈਠਿਆ। ਹੋ ਇਹ ਵੀ ਸਕਦਾ ਹੈ ਜਿਵੇਂ ਕਿ ਅਮਨਦੀਪ ਨੇ ਜਸਵੀਰ ਕੌਰ ਨਾਲ ਲਵ ਮੈਰਿਜ ਕੀਤੀ ਸੀ, ਯਾਨੀ ਉਹਨਾਂ ਨੇ ਆਪਸ ਵਿੱਚ ਸਹਿਮਤੀ ਦੇ ਨਾਲ ਵਿਆਹ ਕੀਤਾ ਸੀ। ਪੁਲਿਸ ਇਸ ਐਂਗਲ ਨੂੰ ਵੀ ਦੇਖ ਰਹੀ ਹੈ ਕਿ ਕਿਤੇ ਉਹਨਾਂ ਦੇ ਰਿਸ਼ਤੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਲੇਸ਼ ਵਗੈਰਾ ਤਾਂ ਨਹੀਂ ਸੀ, ਕੋਈ ਫਰਕ ਤਾਂ ਨਹੀਂ ਸੀ, ਕਿਸੇ ਤਰ੍ਹਾਂ ਦਾ ਕੋਈ ਝਗੜਾ ਤਾਂ ਨਹੀਂ ਰਹਿੰਦਾ ਸੀ। ਕਦੀ-ਕਦੀ ਕੰਮ ਨੂੰ ਲੈ ਕੇ ਇਨਸਾਨ ਵੱਧ ਫੁੱਲ ਰਿਹਾ ਹੁੰਦਾ ਹੈ, ਫਲਰਿਸ਼ ਕਰ ਰਿਹਾ ਹੁੰਦਾ ਹੈ, ਪਰ ਪਰਿਵਾਰ 'ਚ ਕਲੇਸ਼ ਨੂੰ ਲੈ ਕੇ ਉਹ ਸਫਲਤਾ ਵੀ ਉਹਨੂੰ ਖੁਸ਼ ਨਹੀਂ ਕਰ ਪਾ ਰਹੀ ਹੁੰਦੀ, ਕਿਉਂਕਿ ਉਸ ਦਾ ਜਿਹੜਾ ਮੈਂਟਲ ਬੈਲੈਂਸ ਹੈ ਨਾ, ਉਸ ਦੇ ਹੱਥ 'ਚ ਨਹੀਂ ਹੁੰਦਾ। ਪਰ ਇਹ ਸਿਰਫ ਪ੍ਰੋਬੇਬਿਲਿਟੀਜ਼ ਨੇ। ਤੀਜੀ ਗੱਲ, ਅਮਨਦੀਪ ਫਾਈਨੈਂਸਰ ਦਾ ਵੀ ਕੰਮ ਕਰਦਾ ਸੀ। ਪੁਲਿਸ ਇਸ ਐਂਗਲ ਨੂੰ ਵੀ ਦੇਖ ਰਹੀ ਹੈ ਕਿ ਹੋ ਸਕਦਾ ਹੈ ਕਿ ਫਾਈਨੈਂਸ ਦਾ ਕੰਮ ਵੱਡਾ ਹੁੰਦਾ ਹੈ, ਇਸੇ ਵਿੱਚ ਕਿਤੇ ਉਸਨੇ ਦੂਜੇ ਲੋਕਾਂ ਨਾਲ ਪਾਰਟਨਰਸ਼ਿਪ ਤਾਂ ਨਹੀਂ ਕੀਤੀ ਸੀ, ਉਸ ਨਾਲ ਜੁੜਿਆ ਕੋਈ ਪੈਸਿਆਂ ਜਾਂ ਹੋਰ ਚੀਜ਼ ਦਾ ਵਿਵਾਦ ਤਾਂ ਨਹੀਂ ਸੀ। ਪੁਲਿਸ ਉਸ ਨਾਲ ਜੁੜੇ ਲੋਕਾਂ ਦੇ ਬਾਰੇ ਵਿੱਚ ਵੀ ਡਿਟੇਲਸ ਜੁਟਾ ਰਹੀ ਹੈ ਤਾਂ ਕਿ ਇਸ ਪੂਰੀ ਵਾਰਦਾਤ ਦੇ ਪਿੱਛੇ ਇਸ ਵਜ੍ਹਾ ਦੀ ਵੀ ਚੰਗੇ ਢੰਗ ਨਾਲ ਜਾਂਚ ਕੀਤੀ ਜਾ ਸਕੇ। ਇਹ ਦੇਖਿਆ ਹੈ ਕਿ ਫਾਈਨੈਂਸਰਸ ਦੇ ਦੁਸ਼ਮਣ ਵੀ ਕਾਫੀ ਹੁੰਦੇ ਨੇ, ਸਾਰਿਆਂ ਦੇ ਨਹੀਂ ਪਰ ਬਹੁਤ ਸਾਰਿਆਂ ਦੇ। ਕੋਈ ਏਦਾਂ ਦਾ ਨਹੀਂ ਜਿਸ ਨਾਲ ਕੋਈ ਰੌਲਾ ਚੱਲ ਰਿਹਾ ਹੋਵੇ। ਅਮਨਦੀਪ ਦੇ ਇੱਕ ਗੁਆਂਢੀ ਨੇ ਦੱਸਿਆ ਕਿ ਪਿਛਲੇ ਥਰਸਡੇ ਦੀ ਸਵੇਰੇ ਕਰੀਬ ਗਿਆਰਾਂ ਕੁ ਵਜੇ ਸਫਾਈ ਕਰਨ ਵਾਲੀ ਜਨਾਨੀ ਆਈ ਤਾਂ ਇਹਨਾਂ ਦੇ ਵੱਲੋਂ ਗੇਟ ਨਹੀਂ ਖੋਲ੍ਹਿਆ ਗਿਆ। ਤਾਂ ਹੀ ਉੱਪਰ ਰਹਿ ਰਹੇ ਕਿਰਾਏਦਾਰਾਂ ਨੇ ਮੈਨੂੰ ਦੱਸਿਆ ਕਿ ਅਮਨਦੀਪ ਸਿੰਘ ਗੇਟ ਨਹੀਂ ਖੋਲ੍ਹ ਰਹੇ ਨੇ। ਅਸੀਂ ਸੋਚਿਆ ਪਤਾ ਨਹੀਂ ਕੀ ਗੱਲ ਹੈ, ਇਦਾਂ ਤਾਂ ਕਦੀ ਹੋਇਆ ਹੀ ਨਹੀਂ ਅੱਜ ਤੱਕ। ਅਸੀਂ ਡਰ ਦੇ ਮਾਰੇ ਤੁਰੰਤ ਦਰਵਾਜ਼ਾ ਤੋੜਤਾ। ਉਹਨਾਂ ਦੇ ਬਾਰੇ ਵਿੱਚ ਪਤਾ ਕਰਨ ਦੇ ਲਈ ਬੈੱਡਰੂਮ ਵਿੱਚ ਵੜੇ ਤਾਂ ਕਮਰੇ ਵਿੱਚ ਅਮਨਦੀਪ, ਉਹਨਾਂ ਦੀ ਪਤਨੀ ਜਸਵੀਰ ਕੌਰ, ਦੋ ਧੀਆਂ ਮਨਵੀਰ ਤੇ ਪਰਨੀਤ ਦੇ ਖੂਨ ਨਾਲ ਲੱਥ-ਪੱਥ ਬੋਡੀਜ਼ ਪਈਆਂ ਸਨ। ਸਭ ਦੀ ਮੌਤ ਹੋ ਚੁੱਕੀ ਸੀ, ਸਾਰਿਆਂ ਨੂੰ ਗੋਲੀਆਂ ਲੱਗੀਆਂ ਸਨ। ਇਸ ਦੇ ਬਾਅਦ ਅਸੀਂ ਸਾਰੇ ਬਾਹਰ ਆ ਗਏ ਤੇ ਉਸੇ ਵਕਤ ਪੁਲਿਸ ਨੂੰ ਇਨਫੋਰਮ ਕੀਤਾ। ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਕਾਨ ਨੂੰ ਸੀਲ ਕਰਕੇ ਸਾਰੀਆਂ ਮ੍ਰਿਤਕ ਦੇਹਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ। ਗੁਆਂਢੀ ਨੇ ਕਿਹਾ ਕਿ ਅਮਨਦੀਪ ਦਾ ਪਰਿਵਾਰ ਕਾਫੀ ਮਿਲਾਪੜਾ ਸੀ, ਮਿਲਨਸਾਰ ਸੀ। ਬੁੱਧਵਾਰ ਰਾਤ ਨੂੰ ਵੀ ਉਹ ਇਕੱਠਿਆਂ ਟਹਿਲਣ ਗਏ ਸਨ, ਨਾਰਮਲ ਗੱਲਾਂ ਕਰ ਰਹੇ ਸਨ। ਅਸੀਂ ਇਸ ਪਰਿਵਾਰ ਨੂੰ ਕਦੀ ਪਰੇਸ਼ਾਨ ਨਹੀਂ ਦੇਖਿਆ, ਕਦੀ ਪਰਿਵਾਰ ਵਿੱਚ ਲੜਾਈ ਝਗੜਾ ਤੱਕ ਨਹੀਂ ਦੇਖਿਆ। ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਕਿ ਜੋ ਸ਼ਾਮ ਤੱਕ ਪਰਿਵਾਰ ਹੱਸਦਾ ਖੇਡਦਾ ਸੀ, ਘੁੰਮ ਫਿਰ ਰਿਹਾ ਸੀ, ਸਵੇਰੇ ਉਹ ਆਪਣੇ ਘਰ ਵਿੱਚ ਮ੍ਰਿਤ ਕਿਵੇਂ ਮਿਲਿਆ? ਜਦੋਂ ਆਪਾਂ ਕਿਸੇ ਪਰਿਵਾਰ ਦਾ ਸੁਭਾਅ ਜਾਣਨਾ ਹੋਵੇ ਨਾ, ਤਾਂ ਗੁਆਂਢੀਆਂ ਤੋਂ ਜ਼ਿਆਦਾਤਰ ਸਹੀ ਪਤਾ ਲੱਗ ਜਾਂਦਾ ਹੈ ਕਿ ਟੱਬਰ ਹੈ ਕਿਵੇਂ ਦਾ। ਤੇ ਗੁਆਂਢੀ ਆਸ-ਪਾਸ ਵਾਲੇ ਇਹੀ ਕਹਿ ਰਹੇ ਨੇ ਕਿ ਇਹਨਾਂ ਦਾ ਤਾਂ ਕਦੀ ਝਗੜਾ ਹੁੰਦਾ ਵੇਖਿਆ ਹੀ ਨਹੀਂ, ਸੁਣਿਆ ਹੀ ਨਹੀਂ। ਕੁਝ ਘੰਟਿਆਂ ਪਹਿਲਾਂ ਇਹਨਾਂ ਨੂੰ ਖੁਸ਼ ਵੇਖਿਆ, ਟਹਿਲਦੇ ਵੇਖਿਆ, ਹੈ ਨਾ, ਮਿਲਾਪੜਾ ਟੱਬਰ ਸੀ, ਇਹ ਵੀ ਕਿਹਾ। ਸੋ ਆਪਸ 'ਚ ਇਹਨਾਂ ਦੇ ਕੋਈ ਟੈਨਸ਼ਨ ਹੋ ਰਿਸ਼ਤੇ ਨੂੰ ਲੈ ਕੇ, ਇਸ ਦੀ ਪੋਸਿਬਿਲਿਟੀ ਤਾਂ ਘੱਟ ਹੀ ਲੱਗਦੀ ਹੈ। ਬਾਕੀ ਜਿਵੇਂ ਕਿਹਾ, ਮੈਂ ਪੁਲਿਸ ਨਹੀਂ, ਇਹ ਕੰਮ ਪਤਾ ਕਰਨਾ ਪੁਲਿਸ ਦਾ ਹੈ, ਪਰ ਸਵਾਲ ਜ਼ਰੂਰ ਚੱਕ ਸਕਦੇ ਹਾਂ ਆਪਾਂ, ਸਾਰੇ ਚੱਕ ਸਕਦੇ ਹਾਂ। Ferozpur ਪੁਲਿਸ ਦੀ ਪੜਤਾਲ ਵਿੱਚ ਪਤਾ ਲੱਗਿਆ ਕਿ ਅਮਨਦੀਪ ਤਿੰਨ ਭਰਾਵਾਂ ਵਿੱਚੋਂ ਸਭ ਤੋਂ ਛੋਟਾ ਸੀ। ਉਸ ਦਾ ਵੱਡਾ ਭਰਾ ਗੁਰਪ੍ਰੀਤ ਸਿੰਘ Sodhi ਐਕਸਾਈਜ਼ ਮਹਿਕਮੇ ਵਿੱਚ ਅਧਿਕਾਰੀ ਹੈ ਤੇ ਦੂਜਾ ਭਰਾ ਹਰਪ੍ਰੀਤ ਸਿੰਘ ਖੇਤੀਬਾੜੀ ਦਾ ਕੰਮ ਕਰਦਾ ਹੈ। ਉਹ ਆਪਣੇ ਮਾਤਾ-ਪਿਤਾ ਤੋਂ ਅਲੱਗ ਰਹਿੰਦਾ ਸੀ। ਮਾਤਾ-ਪਿਤਾ ਉਸੇ ਸ਼ਹਿਰ ਵਿੱਚ ਅਲੱਗ ਮਕਾਨ ਵਿੱਚ ਰਹਿੰਦੇ ਨੇ। ਮਾਹੀ ਦੀ ਧੀ ਮਨਵੀਰ ਚੌਥੀ ਤੇ ਛੋਟੀ ਪਰਨੀਤ ਪਲੇਵੇ ਵਿੱਚ ਪੜ੍ਹਦੀ ਸੀ। ਭਰਾ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਅਮਨਦੀਪ ਸਿੰਘ ਆਪਣੀ ਪਤਨੀ ਤੇ ਬੱਚਿਆਂ ਨਾਲ ਖੂਬ ਪਿਆਰ ਕਰਦਾ ਸੀ ਅਤੇ ਉਹ ਖੁਦ ਉਹਨਾਂ ਨੂੰ ਗੋਲੀ ਨਹੀਂ ਮਾਰ ਸਕਦਾ। ਬੇਟੇ ਦੇ ਪੂਰੇ ਪਰਿਵਾਰ ਦੇ ਖਤਮ ਹੋਣ ਨਾਲ ਮਾਂ ਜੀਵਨ ਕੌਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ। ਇੱਕ ਹਫ਼ਤੇ ਤੋਂ ਇਹ ਖੁਸ਼ ਤਸਵੀਰਾਂ ਅੱਖਾਂ ਅੱਗੇ ਫਲੋਟ ਕਰ ਰਹੀਆਂ ਨੇ। ਜੇ ਮਾਹੀ ਨੇ ਇਦਾਂ ਕੀਤਾ ਤਾਂ ਕੀ ਮਜਬੂਰੀ ਰਹੀ ਹੋਣੀ, ਤੇ ਜੇ ਕਿਸੇ ਹੋਰ ਨੇ ਇਦਾਂ ਕੀਤਾ ਤਾਂ ਉਮੀਦ ਹੈ ਕਿ ਸਾਡੀ ਪੁਲਿਸ ਉਹਨੂੰ ਫੜ ਕੇ ਛੇਤੀ ਤੋਂ ਛੇਤੀ ਸਭ ਦੇ ਸਾਹਮਣੇ ਲੈ ਕੇ ਆਊਗੀ। ਉਮੀਦ ਹੈ ਕਿ ਮੋਟਿਵ ਸਾਹਮਣੇ ਆਊਗਾ। ਉਮੀਦ ਹੈ ਇਹ ਇੱਕ ਬਲਾਈਂਡ ਕੇਸ ਬਣ ਕੇ ਨਹੀਂ ਰਹਿ ਜਾਏਗਾ। ਉਮੀਦ ਹੈ ਕਿ ਇੱਥੇ ਡੈਡ ਐਂਡ ਵਾਲੀ ਕਹਾਣੀ ਨਹੀਂ ਹੋਊਗੀ। ਉਮੀਦ ਹੈ। ਵਾਹਿਗੁਰੂ ਮਿਹਰ ਕਰੇ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।